ਮੀਤ।
ਹਾਂਜੀ।
ਇਹ ਮੀਤ, ਮੇਰੀ ਗੱਲ ਸੁਣ।
ਬੋਲੋ।
ਗੱਲ ਸੁਣੇਗੀ?
ਬੋਲੋ ਬੋਲੋ।
ਮੈਂ ਤੈਨੂੰ ਐ ਕਹਿ ਰਿਹਾ, ਮੇਰੀ ਇੱਕ ਗੱਲ ਮੰਨ, ਚੱਲ ਖੜੀ ਹੋ, ਉੱਠ।
ਕਿਉਂ ਕਿਉਂ ਕੀ ਹੋਇਆ?
ਉੱਠ, ਛੱਡ ਦੇ ਬਸ ਕੰਮ।
ਦੱਸੋ ਪਹਿਲਾਂ ਮੈਨੂੰ ਮੈਨੂੰ ਦੱਸੋ ਹੋਇਆ ਕੀ ਹੈ?
ਪਹਿਲਾਂ ਕੰਮ ਛੱਡ। ਮੈਂ ਨਹੀਂ ਦੱਸਾਂ, ਪਹਿਲਾਂ ਖੜੀ ਹੋ।
ਨਹੀਂ, ਗੱਲ ਤਾਂ ਦੱਸੋ ਹੋਈ ਕੀ ਹੈ?
ਤੈਨੂੰ ਪਤਾ ਆਪਣੇ ਜਦ ਬਾਜ਼ਾਰ ਮਾ ਆਪਾਂ ਅੰਦਰ ਨੂੰ ਵੜਦੇ ਆ ਹਨਾ, ਬਾਜ਼ਾਰ ਅੰਦਰ ਵੜਿਆ ਨਾ ਬਈ, ਮੈਂ ਨਾ ਕੰਮ ਗਿਆ ਤਾ ਬਾਜ਼ਾਰ ਵਿੱਚ ਸਬਜ਼ੀ ਮੰਡੀ ਕੰਨੀ, ਤਾਂ ਉੱਥੇ ਨਾ ਮੈਂ ਜਦ ਅੰਦਰ ਵੜਿਆ, ਬਾਹਰ ਮਠਿਆਈ ਵਾਲੀ ਕਿੰਨੀਆਂ ਦੁਕਾਨਾਂ, ਤਿੰਨ ਚਾਰ ਦੁਕਾਨਾਂ ਹਨਾ, ਤਿੰਨ ਚਾਰ ਦੁਕਾਨਾਂ।
ਹੂੰ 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 ਹੂੰ
ਜਦ ਮੈਂ ਅੰਦਰ ਵੜਿਆ ਨਾ, ਮੈਨੂੰ ਨਾ ਮਤਲਬ ਬੇਸਣ ਦੀ ਨਾ ਖੁਸ਼ਬੂ ਆਈ, ਬੇਸਣ ਦੀ ਖੁਸ਼ਬੂ ਆਈ।
ਹੂੰ।
ਹੁਣ ਕੰਮ ਦੇ ਆ ਛੱਡ, ਉਹ ਨਾ ਬੇਸਣ ਕੀ ਕੋਈ ਘੈਂਟ ਜਿਹੀ ਚੀਜ਼ ਬਣਾ ਕੇ ਖਿਲਾ।
ਕੜਾਹ ਬਣਾਦਾ ਬੇਸਣ ਦਾ।
ਕਿੰਨੀ ਵਾਰੀ ਖਿਲਾਏਂਗੀ ਯਾਰ, ਕਿੰਨੀ ਵਾਰੀ ਬੇਸਣ ਦੀ ਕੜਾਹ ਖਿਲਾਏਂਗੀ ਮੈਨੂੰ ਦੱਸ ਪਹਿਲਾਂ। ਬਾਰ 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 ਇੱਕੇ ਚੀਜ਼ ਨਹੀਂ, ਮੈਨੂੰ ਨਹੀਂ ਪਤਾ, ਹੁਣ ਕੰਮ ਵੀ ਛੱਡ ਦੇ, ਕੋਈ ਘੈਂਟ ਚੀਜ਼ ਬਣਾ ਕੇ ਖਿਲਾ ਦੇ ਮੈਨੂੰ ਬੇਸਣ।
ਚਲੋ।
ਪਰ ਮੈਂ ਖਾਣਾ ਬੇਸਣ ਦਾ ਹੀ, ਕਿਉਂ ਮੈਨੂੰ ਯਾਰ ਘੈਂਟ ਲੱਗਿਆ ਬਸ, ਹੁਣ ਮੈਨੂੰ ਨਹੀਂ ਪਤਾ ਕਿਆ ਬਣਾਉਂਗੀ।
ਮੈਂ ਸੋਚਦੀ ਆ ਹੁਣ ਕੀ ਬਣਾਉਣੀ ਆ।
ਜਾਂ ਮੰਮੀ ਨੇ ਪੁੱਛ ਜਾਂ ਆਪ ਹੀ ਕਰ, ਜੋ ਮਰਜ਼ੀ ਕਰ, ਠੀਕ ਹੈ, ਮੈਨੂੰ ਨਹੀਂ ਪਤਾ। ਤੇ ਮੁੜ ਕੇ ਆ ਗਈ ਇਹ ਰੂਰੇ ਤੈਨੂੰ ਮੈਂ
ਮੁੜੀ ਨਹੀਂ ਹੈਗੀ ਮੈਂ। ਮੰਮੀ ਜੀ, ਆਪਣੇ ਘਰੇ ਮਿਸ਼ਰੀ ਪਈ ਹੈ? ਪਤਾ ਆਪਾਂ ਕੀ ਕਰਨਾ ਸੀਗਾ, ਇਹ ਬੇਸਣ ਦਾ ਕੁਝ ਮੰਗ ਰਹੇ ਨੇ। ਮੈਂ ਸੋਚ ਰਹੀ ਹਾਂ ਇੱਕ ਬੇਸਣ ਦੇ ਪੇੜੇ ਹੁੰਦੇ ਨੇ, ਆਪਾਂ ਉਹ ਨਾ ਬਣਾ ਲਈਏ, ਵਿੱਚ ਮਿਸ਼ਰੀ ਐਡ ਕਰਾਂਗੇ, ਆਪਾਂ ਚੀਨੀ ਨਹੀਂ ਪਾਉਂਦੇ।
ਮੈਨੂੰ ਨਹੀਂ ਪਤਾ, ਪਰ ਵਧੀਆ ਹੋਣੇ ਚਾਹੀਦੇ ਆ। ਮੈਂ ਕੜਾਹ ਕੜੂ ਕੁਛ ਨਹੀਂ ਖਾਣਾ, ਮੈਂ ਖਾਣਾ।
ਕੜਾਹ ਨਹੀਂ, ਪੇੜੇ ਬਣਾ ਕੇ ਦਊਂਗੀ ਤੁਹਾਨੂੰ ਬੇਸਣ ਦੇ।
ਉਹ ਕਿਵੇਂ ਹੁੰਦੇ ਨੇ?
ਬਹੁਤ ਸਵਾਦਿਸ਼ਟ ਹੁੰਦੇ ਨੇ, ਖਾਈ ਹੋਈ ਨਹੀਂ ਮੈਂ ਪਹਿਲਾਂ।
ਫਿਰ ਬਣਾਓ ਫਟਾਫਟ, ਮੈਨੂੰ ਭੁੱਖ।
ਉਹ 'ਚ ਅਸੀਂ ਚੀਨੀ ਨਹੀਂ ਪਾਉਂਦੇ, ਅਸੀਂ ਪਾਉਂਗੇ ਮਿਸ਼ਰੀ, ਕਿਉਂਕਿ ਮਿਸ਼ਰੀ ਐਵੇਂ ਆ ਵੀ ਸ਼ੂਗਰ ਲਈ ਸਹੀ ਹੁੰਦੀ ਹੈ ਬਿਲਕੁਲ ਵੀ, ਉਹਦੇ 'ਚ ਇੰਨਾ ਮਿੱਠਾ ਨਹੀਂ ਹੁੰਦਾ, ਆਪਾਂ ਵਧੀਆ ਖਾ ਸਕਦੇ ਆ ਮਿੱਠਾ। ਉਹ ਇੱਕ ਖੰਡ ਹੁੰਦੀ ਆ, ਉਹ ਹੋਰ ਚੀਜ਼ ਹੁੰਦੀ ਹੈ, ਮਿਸ਼ਰੀ ਹੋਰ।
ਮਿਸ਼ਰੀ ਕਿਹੜੀ ਧਾਗੇ ਵਾਲੀ ਹੈ ਨਾ ਇਹ?
ਹਾਂਜੀ ਹਾਂਜੀ, ਉਹੀ।
ਹੈਗੀ ਆਪਣੇ?
ਆਹ ਦੇਖੋ ਰੱਖੀ ਕੱਢ ਕੇ ਮੈਂ।
ਕੀ ਬਾਤ ਹੈ। ਚਲ ਫਿਰ ਹੁਣ ਮੈਂ
ਇਹ ਮਿਸ਼ਰੀ ਪਾਉਂਗੀ ਵਿੱਚ ਮੈਂ ਮਿੱਠੇ ਦੀ ਜਗ੍ਹਾ ਤੇ। ਵੈਸੇ ਵੀ ਤੁਹਾਨੂੰ ਮਤਲਬ ਅਵੋਇਡ ਕਰਦੇ ਹੋ ਤੁਸੀਂ ਮਿੱਠਾ ਖਾਣ ਤੋਂ, ਇਸ ਕਰਕੇ ਮਿਸ਼ਰੀ ਐਡ ਕਰੂੰਗੀ ਵੀ ਜਿਹੜੀ ਮਤਲਬ
ਕਿਉਂਕਿ ਬੰਬੇ ਮੈਂ ਥੋੜਾ ਜਿਹਾ ਮਿੱਠਾ ਖਾਣਾ ਘਟਾਇਆ ਹੋਇਆ, ਕਿਉਂਕਿ ਹਲੇ ਕੁਛ ਚੱਲਦਾ ਪਿਆ ਤੇ ਹਾਂ, ਤੇ ਮਿੱਠਾ ਮੈਂ ਘਟਾਇਆ ਹੋਇਆ ਬਿਲਕੁਲ, ਮਿੱਠਾ ਮੈਂ ਬਹੁਤ ਘੱਟ ਖਾਂਦਾ।
ਡਾਈਟਿੰਗ ਕਰਦੇ ਨੇ, ਡਾਈਟਿੰਗ।
ਹੁਣ ਮੈਨੂੰ ਨਹੀਂ ਪਤਾ, ਘੈਂਟ ਚੀਜ਼ ਬਣਾ ਕੇ ਖਿਲਾ ਦਿਓ।
ਮੈਂ ਰੱਖਣ ਲੱਗੀ ਹਾਂ ਕੜਾਈ।
ਕੜਾਈ ਕਿੱਥੇ, ਸਿਰ ਤੇ?
ਇੱਥੇ ਨਹੀਂ ਨਹੀਂ, ਰੱਖੇ ਪਏ।
ਸਿਰ ਤੇ ਨਹੀਂ ਰੱਖੇ ਦੇ। ਚਲੋ ਠੀਕ ਆ, ਬਣਾਓ ਫਿਰ। ਗੇੜਾ ਤਾਂ ਦੇ ਦੇ।
ਲਓ ਜੀ, ਅਸੀਂ ਪਾਤੀ ਮਿਕਸੀ ਦੇ ਵਿੱਚ ਮਿਸ਼ਰੀ, ਹੁਣ ਇਹਨੂੰ ਕਰਨ ਲੱਗੇ ਹਾਂ ਗ੍ਰਾਈਂਡ।
ਪਤਾ ਨਹੀਂ ਬਾਬੇ ਉਹ ਕੀ ਬਣਾਊਗੀ ਕੀ ਨਹੀਂ ਬਣਾਊਗੀ, ਪਰ ਦੇਖਦੇ ਆਂ, ਕਹਿ ਤਾਂ ਰਹੀ ਆ ਵੀ ਵਧੀਆ ਬਣਾ ਕੇ ਦਊਂਗੀ। ਗੱਲ ਦੱਸ, ਇਹ ਘੈਂਟ ਬਣੂਗੀ ਨਾ ਬਰਫੀ? ਮੈਂ ਖਾਣੀ ਤਾਂ ਹੀ ਹੈ।
ਬਹੁਤ ਸਵਾਦ ਬਣੂਗੀ।
ਪੱਕਾ ਨਾ? ਹਾਂ ਬਾਬੇ, ਲੱਗ ਤਾਂ ਰਹੀ ਆ ਮਿਹਨਤ ਕਰਨਾ, ਬਾਕੀ ਖਾਣੀ ਮੈਂ ਤਾਂ ਹੀ ਆ ਕਿਉਂਕਿ ਮਿੱਠਾ ਮੈਂ ਖਾਂਦਾ ਨਹੀਂ, ਇਸ ਕਰਕੇ ਉਹਨੂੰ ਕਿਹਾ ਕਿ ਥੋੜੀ ਬਹੁਤੀ ਮਿਸ਼ਰੀ ਐਡ ਕਰ ਲਓ, ਮਿਸ਼ਰੀ ਸਹੀ ਆ। ਤੇ ਬਾਕੀ ਹੁਣ ਕੁੱਟ ਕੇ ਦੁਬਾਰਾ ਫੇਰ ਪਾਉਣ ਲੱਗੇ ਨੇ।
ਇਹ ਥੋੜੇ ਜਿਹੇ ਜ਼ਿਆਦਾ ਵੱਡੇ ਸੀਗੇ ਨਾ ਉਹ ਮਿਸ਼ਰੀ ਦੇ।
ਅੱਛਾ, ਪੀਸ ਜਿਹੇ ਦੇ ਹਨਾ।
ਫਿਰ ਇਹ ਨਾ ਮਤਲਬ ਅਸੀਂ ਕਿਹਾ ਵੀ ਪ੍ਰੋਪਰ ਗ੍ਰਾਈਂਡ ਹੋ ਜੂਗੇ।
ਠੀਕ ਆ ਕਰ ਲਓ, ਕਰ ਲਓ। ਕੜਾਈ ਵੀ ਰੱਖ ਦੇ ਇੱਧਰ। ਮਿਸ਼ਰੀ ਤਾਂ ਤੂੰ ਕਰ ਲਈ, ਹੁਣ ਕੀ ਕਰੇਂਗੀ ਇਸ ਤੋਂ ਬਾਅਦ?
ਪਹਿਲਾਂ ਪਾਵਾਂਗੇ ਆਪਾਂ ਦੇਸੀ ਘਿਓ।
ਓ ਮਾਈ ਗੋਡ, ਦੇਸੀ ਘੀ।
ਘਿਓ, ਘਿਓ।
ਬਾਈ ਮਾਰਾ ਤਾਂ ਬਹੁਤ ਵਾਲਿਆਂ ਦਾ ਦੇਸੀ ਘਿਓ ਹੋਆ।
ਘਿਓ, ਸਾਡਾ ਤਾਂ ਘਿਓ ਹੈ।
ਮਾਰਾ ਤਾਂ ਘਿਓ ਹੋਆ।
ਤੁਹਾਡਾ ਦੇਸੀ ਘੀ ਹੈ।
ਨਹੀਂ ਜੀ, ਮਾਰੇ ਘਿਓ ਕਹਾ ਨਾ ਹੈ ਮੰਮੀ?
ਘੀ।
ਆਪਣੇ ਕਿਆ ਕਹਾ? ਦੇਸੀ ਘੀ ਕਾ ਘਿਓ?
ਦੇਸੀ ਘਿਓ।
ਮਾਰਾ ਦੇਸੀ ਘਿਓ ਕਹਾ।
ਘਿਓ, ਮਾਰੇ ਵੀ ਘਿਓ ਹੀ ਕਹਾ।
ਹਾਂ, ਹਮਾਰੇ ਤਾਂ ਘਿਓ ਕਹਾ। ਇਹ ਬਾਤ ਹੈ ਦੇਸੀ ਘਿਓ। ਇਹ ਅੱਗਾ ਕੀ ਕਰੇਗੀ? ਇਸ ਤੇ ਬਾਅਦ ਕੀ ਹੋਵੇਗਾ?
ਬਸ ਦੇਸੀ ਘਿਓ।
ਠੀਕ ਹੈ।
ਇਹਦੇ ਵਿੱਚ ਆਪਾਂ ਸੁੱਟਦੇ ਆ ਕੋਲੀ ਭਰ ਕੇ ਵੇਸਣ ਦੀ, ਟਰੱਕ ਭਰ ਕੇ ਲੋਡ ਕਰਤਾ ਵਿੱਚ ਵੇਸਣ ਦਾ।
ਕਿਆ ਬਾਤ। ਲੋ ਮਿੱਤਰੋ, ਪਤਾ ਕੀ ਆ, ਇਹ ਵਾਲੀ ਰੈਸਪੀ ਵੀ ਤੁਸੀਂ ਘੈਂਟ ਆ, ਬੜੀ ਘੈਂਟ ਬਣਾਉਣਗੇ, ਦੇਖਦੇ ਆ, ਕਿਉਂਕਿ ਮੇਰਾ ਬੜਾ ਦਿਲ ਕਰਦਾ ਸੀ ਬੇਸਣ ਵਾਲੀ ਖਾਣ ਨੂੰ। ਇਹ ਕਹਿੰਦੇ ਵੀ ਤੁਹਾਨੂੰ ਬੇਸਣ ਦਾ ਕੜਾਹ ਬਣਾ ਦੇਣੇ, ਪਰ ਮੈਂ ਬੇਸਣ ਵਾਲਾ ਕੜਾਹ ਖਾਣਾ ਨਹੀਂ। ਤੇ ਫਿਰ ਮੈਂ ਕਿਹਾ ਮੈਨੂੰ ਬੇਸਣ ਦੀ ਕੋਈ ਵਧੀਆ ਚੀਜ਼ ਬਣਾ ਕੇ ਦਿਓ। ਇਹ ਹੁਣ ਇਹਨਾਂ ਨੇ ਬੇਸਣ ਪਾਤਾ ਸੀ, ਹੁਣ ਕੀ ਪਾਣਾ ਮਨ?
ਕੋਲੀ ਭਰ ਕੇ ਸੁੱਟਤੀ ਵਿੱਚ ਆਟੇ ਦੀ।
ਅੱਛਾ, ਦੋਨੋਂ ਚੀਜ਼ਾਂ ਮਿਕਸ ਕਰਨੀਆਂ ਇਹ?
ਯੈਸ।
ਠੀਕ ਹੈ।
ਹੁਣ ਮੈਨੂੰ ਘੀ ਲੱਗ ਰਿਹਾ ਥੋੜਾ ਜਿਹਾ, ਘਿਓ ਲੱਗ ਰਿਹਾ ਘੱਟ, ਇਸ ਕਰਕੇ ਮੈਂ ਥੋੜਾ ਜਿਹਾ ਹੋਰ ਪਾਉਂਗੀ, ਦੇਖੋ।
ਅੱਛਾ।
ਕਿਉਂਕਿ ਆਪਾਂ ਇਹਨੂੰ ਭੁੰਨਣਾ ਨਾ ਹੁਣ ਪ੍ਰੋਪਰ।
ਅੱਛਾ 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 ਅੱਛਾ, ਠੀਕ ਹੈ, ਠੀਕ ਹੈ।
ਹਾਂਜੀ, ਇਹਨੂੰ ਭੁੰਨਾਂਗੇ ਸਭ ਤੋਂ ਪਹਿਲਾਂ।
ਠੀਕ ਹੈ।
ਚੰਗੀ ਤਰ੍ਹਾਂ ਭੁੰਨਾਂਗੇ, ਜਿਵੇਂ ਆਪਾਂ ਆਪਣੀ ਕੋਈ ਵੀ।
ਤਾਂ ਮੇਰੇ ਹਿਸਾਬ ਨਾਲ 2 ਕਿਲੋ ਘਿਓ ਲਾਦਾ ਹੋਣਾ ਯਾਰ।
ਨਹੀਂ, 4 ਕਿਲੋ ਪਾਇਆ ਮੈਂ।
ਵਧੀਆ ਬਣਨੀ ਚਾਹੀਦੀ ਪਰ ਚੀਜ਼। ਲਓ ਵੀ ਦੋਸਤੋ, ਤੁਸੀਂ ਵੀ ਆਪਣੇ ਘਰੇ ਜ਼ਰੂਰ ਟਰਾਈ ਕਰਿਓ ਜੇ ਤੁਹਾਡਾ ਦਿਲ ਕਰਦਾ ਯਾਰ ਬੇਸਣ ਵਾਲੀ ਕੋਈ ਚੀਜ਼ ਖਾਣ ਨੂੰ, ਤੇ ਘੈਂਟ ਦੀ ਚੀਜ਼ ਆ, ਘੈਂਟ ਰੈਸਪੀ ਬਣਾ ਰਹੀਆਂ ਨੇ। ਬਾਕੀ ਦੇਖਦੇ ਆ ਬੇਸਣ ਦਾ ਕੀ ਇਹ ਮੰਮੀ, ਬੇਸਣ ਦਾ?
ਬੇਸਣ ਦੇ ਆਪਾਂ ਬਣਾਵਾਂਗੇ ਪੇੜੇ, ਚਾਹੇ ਬਰਫੀ।
ਪੇੜੇ, ਬਰਫੀ ਬਣਾ ਲਓ, ਇਹ ਆਪਣੀ ਚੋਇਸ ਆ।
ਓ ਮਾਈ ਅੱਛਾ।
ਕਿ ਆਪਾਂ
ਬਾਕੀ ਇੱਕ ਸਭ ਤੋਂ ਪਲੱਸ ਪੁਆਇੰਟ ਬਾਬੇ ਹੋਏ ਆ ਕਿ ਆਪਾਂ ਵਿੱਚ ਚੀਨੀ ਜਾਂ ਕੁਝ ਹੋਰ ਨਹੀਂ ਐਡ ਕਰ ਰਹੇ, ਆਪਾਂ ਮਿਸ਼ਰੀ ਐਡ ਕਰ ਰਹੇ ਆ, ਉਹ ਵੀ ਧਾਗੇ ਵਾਲੀ, ਜਿਹੜੀ ਕਿ ਵਧੀਆ ਹੁੰਦੀ ਹੈ ਯਾਰ ਆਪਣੇ ਸਿਹਤ ਵਾਸਤੇ ਵੀ।
ਹੁਣ ਮਿਕਸ ਕਰ ਲੈਂਦੇ ਉਹਨੂੰ ਪ੍ਰੋਪਰ।
ਓਕੇ ਓਕੇ, ਕਰ ਲਓ। ਮਤਲਬ ਇਹਨੂੰ ਭੁੰਨੋਗੇ ਹਲੇ ਨਾ?
ਹਾਂਜੀ।
ਲਓ।
ਇਹ 'ਚ ਥੋੜਾ ਜਿਹਾ ਦੇਸੀ ਘੀ ਹੋਰ ਪਊਗਾ, ਕਿਉਂਕਿ ਇਹ ਆਪਣਾ ਸੁੱਕ ਪਰੋਲਾ ਜਿਹਾ ਨਹੀਂ ਰਹਿਣਾ ਚਾਹੀਦਾ, ਇਹ ਪ੍ਰੋਪਰ ਗਿੱਲਾ ਜਿਹਾ ਹੋਣਾ ਚਾਹੀਦਾ, ਜਿਹਦੇ ਨਾਲ ਸਾਡਾ ਚੰਗੀ ਤਰ੍ਹਾਂ ਭੁੱਜੂਗਾ।
ਓਕੇ ਓਕੇ
ਥੋੜਾ ਜਿਹਾ ਹੋਰ ਪਊਗਾ ਇਹਦੇ 'ਚ ਦੇਸੀ ਘਿਓ।
ਪਾਓ ਜੀ ਪਾਓ। ਇਸ ਕਰਕੇ ਉਸ ਵਾਰ ਇਹਨੂੰ ਭੁੰਨਣਾ ਹੈ।
ਹਾਂਜੀ।
ਲਓ ਵੀ ਮਿੱਤਰੋ, ਤੁਸੀਂ ਭੁੰਨ ਲਓ ਇਹਨੂੰ, ਫਿਰ ਮਿਲਦੇ ਆ ਤੁਹਾਨੂੰ, ਠੀਕ ਆ? ਫਿਰ ਦਿਖਾ ਦਿਓ ਕਿੰਨਾ ਕੁ ਭੁੰਨਣਾ, ਕਿਵੇਂ ਅੱਗੇ ਪ੍ਰੋਸੈਸ ਕਰਨਾ, ਠੀਕ ਆ?
ਹਾਂਜੀ।
ਇਹਦਾ ਕੰਮ ਕਹਿਦਾ ਇਹਨਾਂ ਨੇ, ਇੱਕ ਦੋਏ ਸੱਸ ਨੂੰਹ ਲੱਗ ਗਈਆਂ ਤੇ ਮੰਮੀ ਨੇ ਸਾਂਭ ਲਈ ਉਧਰ ਵਾਲੀ ਡਿਊਟੀ। ਮੰਮੀ ਲੱਗ ਗਏ ਬੇਸਣ ਤੇ ਜਿਹੜਾ ਉਹ ਪਾਇਆ ਸੀ ਦੇਸੀ ਘੀ ਵਿੱਚ ਪਾ ਕੇ ਭੁੰਨ ਰਹੇ ਨੇ, ਤੇ ਮੀਤ ਲੱਗ ਗਈ ਇੱਧਰ ਕੱਟਣ ਬਦਾਮ। ਕਿਆ ਬਾਤਾਂ ਨੇ, ਐਂਡ ਗੱਲਬਾਤ ਹੋ ਗਈ ਮੈਨੂੰ ਲੱਗਦਾ ਮੀਤ ਹੈ।
ਪੂਰੀ।
ਚਲੋ ਠੀਕ ਆ, ਫਿਰ ਬਣਾ ਦਿਓ ਫਿਰ।
ਅੱਤ ਬੰਬ ਪਟਾਕਾ।
ਦੇਖਿਓ।
ਉਹ ਗੱਲਬਾਤ ਹੋ ਗਈ ਅੱਜ।
ਪੱਕਾ। ਚਲੋ ਠੀਕ ਆ, ਪਾਓ ਬਦਾਮ ਫਿਰ।
ਲੋ ਮਿੱਤਰੋ, ਦੇਖ ਲਓ, ਐ ਭੁੰਨ ਲੈਣਾ ਤੁਸੀਂ ਜਦੋਂ ਘੀ ਪਾ ਲਓਗੇ ਵਿੱਚ, ਤੇ ਆਪਣਾ ਵਿੱਚ ਪਾ ਕੇ ਬੇਸਣ ਆਟਾ ਪਾ ਲਿਓ।
ਮੰਮੀ।
ਤੇ ਇੱਕ ਗੱਲ ਮਿੱਤਰੋ ਹੋਰ, ਜਿਵੇਂ ਮਤਲਬ ਆਪਾਂ ਬਾਜ਼ਾਰੀ ਜਿਵੇਂ ਬੇਸਣ ਦੇ ਪੇੜੇ ਪੂੜੇ ਖਾਂਦੇ ਆ ਹਨਾ, ਉਹ ਜਿਵੇਂ ਉਹਦਾ ਆਪਾਂ ਖਾਂਦੇ ਆ ਨਾ, ਉਹ ਨਾਲ ਦੇ ਨਾਲ ਭੁਰਦਾ ਜਿਹਾ ਨਹੀਂ ਹੈਗਾ, ਭੁਰਭੁਰਾ ਜਿਹਾ ਹੋ ਜਾਂਦਾ। ਉਹ ਪਤਾ ਕਿਵੇਂ ਹੁੰਦਾ? ਉਹ ਹੁੰਦਾ ਵਿੱਚ ਇੱਕ ਸੂਜੀ ਪਾਉਣ ਕਰਕੇ। ਜੇ ਤੁਸੀਂ ਚਾਹੋ ਤਾਂ ਇਹਦੇ ਵਿੱਚ ਤੁਸੀਂ 1-2 ਚਮਚਾ ਆਪਣੇ ਟੇਸਟ ਦੇ ਅਕੋਰਡਿੰਗ ਤੁਸੀਂ ਇਹ 'ਚ ਸੂਜੀ ਪਾ ਸਕਦੇ ਹੋ, ਬਟ ਆਪਾਂ ਸੂਜੀ ਨਹੀਂ ਪਾਣੀ ਹੈਗੀ, ਜੋ ਉੱਦਾਂ ਨਹੀਂ ਮੈਨੂੰ ਪਸੰਦ ਨਹੀਂ ਹੈਗਾ। ਮੈਨੂੰ ਪੁੱਛਦੇ ਸੀਗੇ ਹੁਣੇ, ਤਾਂ ਕਰਕੇ ਮੈਂ ਕਿਹਾ ਵੀ ਉੱਦਾਂ ਦਾ ਨਹੀਂ ਖਾਣਾ ਹੈ, ਗਰਮੀ ਬਹੁਤ ਆਈ ਜਾਂਦੀ ਹੈ, ਗਰਮੀ ਹੈ ਹੀ ਬਹੁਤ ਨਾਲੇ। ਤੇ ਇੱਧਰ ਮੈਨੂੰ ਲੱਗਦਾ ਭੁੰਨੀ ਜਾ ਰਿਹਾ ਆਟਾ, ਇੱਧਰ ਮੀਤ ਲੱਗੀ ਹੈ ਬਦਾਮ ਕੱਟ ਰਹੀ ਹੈ, ਨਾਲ ਦੀ ਨਾਲ ਲੱਗੇ ਹੋਏ ਨੇ ਭਾਈ ਮਿਹਨਤ ਕਰਨ। ਮਿੱਤਰੋ ਦੇਖੋ, ਐ ਤੁਸੀਂ ਇਹਨੂੰ ਬੇਸਣ ਜਿਹੜਾ ਆਪਾਂ ਭੁੰਨਣਾ ਸੀ ਇਹਨੂੰ ਭੁੰਨ ਲਿਆ, ਐ ਲਾਲ ਕਰ ਲੈਣਾ। ਤੇ ਇਸ ਤੋਂ ਅਗਲਾ ਨੈਕਸਟ ਪ੍ਰੋਸੈਸ ਕੀ ਹੈ ਮੰਮੀ ਫਿਰ?
ਇਹ 'ਚ ਪਾ ਦਾਂਗੇ ਮਿਸ਼ਰੀ।
ਅੱਛਾ, ਜਿਹੜੀ ਪੀਸੀ ਆਪਾਂ ਉਹਦੇ ਵਿੱਚ ਪਾਵਾਂਗੇ।
ਹਾਂਜੀ ਹਾਂਜੀ।
ਓਕੇ ਓਕੇ ਓਕੇ, ਇਹ ਗੱਲਬਾਤ ਸਿਰਾ ਹੋਣ ਜਾ ਰਹੀ ਹੈ ਮਿੱਤਰੋ। ਮਨ ਉਹ ਮਨ, ਇਹ ਤਾਂ ਗੱਲਬਾਤ ਸਿਰਾ ਹੋਣ ਜਾ ਰਹੀ ਬਾਬਿਓ, ਬਾਬਿਓ।
ਆਤ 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 ਬਾਬੇ ਆਤ।
ਉਹ ਵੀ ਪਾ ਦਾਂ।
ਕਿਆ ਬਾਤ ਹੈ ਮਿੱਤਰੋ, ਚੈੱਕ ਕਰੋ। ਐਦਾਂ ਮਿਸ਼ਰੀ ਜਿਹੜੀ ਪੀਸੋਗੇ ਤੁਸੀਂ ਵਿੱਚ ਐਡ ਕਰ ਲਿਓ।
ਜਿਹੜੀ ਥੋੜੀ ਜਿਹੀ ਰਹਿ ਗਈ ਇਹ ਵੀ ਪਾ ਦਾਂ ਜੀ?
ਗੈਸ ਦੀ ਫਲੇਮ ਆਫ ਕਰ ਦਿਓ।
ਓਕੇ, ਬੰਦ ਕਰ ਦੇਣਾ ਗੈਸ।
ਹਾਂਜੀ।
ਲੋ ਮਿੱਤਰੋ, ਜਦੋਂ ਤੁਸੀਂ ਮਤਲਬ ਬਣ ਜੇ ਐਦਾਂ ਤਾਂ ਤੁਸੀਂ ਗੈਸ ਆਪਣਾ ਬੰਦ ਕਰ ਦੇਣਾ। ਤੇ ਮਿਸ਼ਰੀ ਆਪਾਂ ਵਿੱਚ ਪਾ ਲਈ ਆ, ਚੈੱਕ ਕਰੋ। ਕਿਆ ਹੀ ਬਾਤ ਹੈ, ਕਿਆ ਹੀ ਬਾਤ ਹੈ ਯਾਰ। ਇੱਕ ਗੱਲ ਦੇਖੀ ਹੈ ਮੈਂ, ਸੌਰੀ ਇਗਨੋਰ ਕਰਿਓ, ਪਸੀਨਾ ਬਹੁਤ ਆ ਰਿਹਾ, ਗਰਮੀ ਹੈ ਕਿਚਨ 'ਚ। ਮੈਂ ਇੱਕ ਚੀਜ਼ ਦੇਖਿਆ, ਜਿਵੇਂ ਆਪਾਂ ਬਾਜ਼ਾਰ 'ਚ ਚੀਜ਼ਾਂ ਲੈਣ ਜਾਂਦੇ ਆ ਹਨਾ, ਮਠਿਆਈ ਦੁਕਾਨਾਂ ਤੇ ਜਾਂਦੇ ਆ, ਉੱਥੇ ਕੀ ਹੁੰਦਾ ਯਾਰ, ਮਠਿਆਈ ਬਣਦੀ ਦੇਖਦਾ ਮਨ ਕਿਵੇਂ ਆ ਯਾਰ ਹਨਾ, ਹੈ ਮਨ ਕੋਈ ਜ਼ਿਆਦਾ ਉਹ ਖਰਚਾ ਵੀ ਨਹੀਂ ਆਉਂਦਾ, ਕੋਈ ਚੀਜ਼ ਵੀ ਮਿਲਦੀ ਹੈ, ਫਿਰ ਵੀ ਇੰਨੀ ਮਹਿੰਗੀ ਹੁੰਦੀ ਹੈ ਯਾਰ ਇਹ ਹਨਾ।
ਹਾਂਜੀ। ਹੂੰ ਹੂੰ।
ਇੱਕ ਸੋਚਣ ਵਾਲੀ ਗੱਲ ਆ ਜੇ ਯਾਰ ਤੁਸੀਂ ਸੋਚੋ, ਹਾਂ ਠੀਕ ਹੈ, ਇਹ ਇੱਕ ਚਲੋ ਕਹਿਣ ਦੀ ਗੱਲ ਹੁੰਦੀ ਹੈ, ਬਟ ਕਈ ਵਾਰੀ ਕੀ ਹੁੰਦਾ ਕਿ ਆਪਾਂ ਨੂੰ ਕਿਤੇ ਜਾਣਾ ਹੋਵੇ ਤਾਂ ਆਪਾਂ ਨੂੰ ਮਠਿਆਈ ਲੈਣੀ ਪੈਂਦੀ ਹੈ, ਬਟ ਯਾਰ ਜੇ ਆਪਾਂ ਘਰੇ ਕੁਝ ਖਾਣਾ ਪੀਣਾ ਫਿਰ ਤਾਂ ਆਪਾਂ ਘਰੇ ਬਣਾਉਣਾ ਬਣਦਾ ਬਾਬਿਓ, ਤੇ ਘਰੇ ਬਣਾਇਆ ਕਰੋ।
ਘਰੇ ਫਿਰ ਘਰੇ ਟਾਈਮ ਨਹੀਂ ਲੱਗਦਾ।
ਦੇਖੋ ਕੁਛ ਜ਼ਿਆਦਾ ਖਰਚਾ ਵੀ ਨਹੀਂ, ਕੀ ਯਾਰ ਇੰਨਾ ਕੁ ਬੇਸਣ ਆ, ਇੱਕ ਆਟਾ, ਥੋੜ੍ਹੀ ਜਿਹੀ ਮਿਸ਼ਰੀ ਲੱਗੀ ਆ, ਬਦਾਮ ਨਾਰਮਲੀ ਘਰੇ ਹੁੰਦੇ ਹੀ ਨੇ, ਬਣਾਓ ਤੇ ਘਰੇ ਖਾਓ। ਚੈੱਕ ਕਰੋ, ਇਹਦੇ ਪਨੀਰੀ ਜਿਹੀ ਵਾਂਗੂ ਬਣ ਗਿਆ ਹਨਾ। ਲੋ ਵੀ ਮਿੱਤਰੋ, ਇੱਧਰ ਲੱਗ ਗਈ ਪਹਿਲੀ ਟੇਸਟ ਕਰ ਮਨ ਲੱਗਦਾ।
ਮੈਂ ਮਿੱਠਾ ਚੈੱਕ ਕਰ ਰਹੀ ਹਾਂ।
ਇਹ ਤਾਂ ਮਿੱਠਾ ਚੈੱਕ ਕਰਨ ਦਾ ਬਹਾਨਾ ਹੁੰਦਾ, ਕਰਨਾ ਤਾਂ ਟੇਸਟ। ਮਿੱਠਾ ਚੈੱਕ ਕਰਦੀ ਕਰਦੀ ਕੜਾਹੀ ਨਾ ਖਾ ਜੀ। ਨਹੀਂ ਯਾਰ, ਥੋੜਾ ਇੱਕ ਦੇਖਿਆ ਯਾਰ, ਥੋੜਾ ਹੋਰ ਪਾ ਯਾਰ ਮਿੱਠਾ, ਪਤਾ ਨਹੀਂ ਲੱਗ ਰਿਹਾ ਮਿੱਠਾ ਹੈ ਯਾਰ, ਥੋੜਾ ਜਿਹਾ ਹੋਰ ਪਾਈ ਯਾਰ। ਕਿਵੇਂ ਆ ਮਿੱਠਾ? ਠੀਕ ਆ?
ਹੂੰ,
ਮਿੱਠਾ ਘੱਟ ਹੀ ਰੱਖਣਾ ਵੈਸੇ ਆਪਾਂ ਨੇ।
ਘੱਟ ਹੀ ਹੈ, ਸਹੀ ਹੈ।
ਗਰਮੀ ਬਹੁਤ ਆ ਯਾਰ।
ਅੱਛਾ।
ਥੋੜਾ ਠੰਡਾ ਕਰ ਲਾਂਗੇ ਇਹਨੂੰ ਆਪਾਂ।
ਉਸ ਤੋਂ ਬਾਅਦ ਪੇੜੇ ਬਣਾਉਂਗੇ ਛੋਟੇ ਛੋਟੇ।
ਅੱਛਾ, ਮਤਲਬ ਇਹਨੂੰ ਹੁਣ ਆਪਾਂ ਠੰਡਾ ਕਰਨ ਵਾਸਤੇ ਰੱਖਣਾ।
ਥੋੜਾ ਠੰਡਾ ਕਰਨਾ, ਜ਼ਿਆਦਾ ਨਹੀਂ।
ਥੋੜਾ ਜ਼ਿਆਦਾ ਨਹੀਂ।
ਅੱਛਾ, ਥੋੜਾ ਠੰਡਾ ਕਰ ਲੈਣਾ।
ਹਾਂਜੀ।
ਲੋ ਵੀ ਦੋਸਤੋ, ਦੇਖਦੇ ਜਾਓ ਤੁਸੀਂ ਵੀ ਨਾਲ ਦੀ ਨਾਲ ਕਿਵੇਂ ਕਿਵੇਂ ਕਰਨਾ, ਕੀ ਕੀ ਪ੍ਰੋਸੈਸ ਆ। ਉਸ ਤੋਂ ਬਾਅਦ ਤੁਸੀਂ ਇਹਨੂੰ ਕੱਢ ਲੈਣਾ ਜਦੋਂ ਤੁਸੀਂ ਵਿੱਚ ਪਾ ਕੇ ਮਿਸ਼ਰੀ ਭਾਪੀ ਮਾੜਾ ਮੋਟਾ ਮਿਕਸ ਕਰਕੇ ਤੇ ਓਕੇ, ਹਲਕਾ ਜਿਹਾ ਨਾ।
ਥੋੜਾ ਜਿਹਾ ਠੰਡਾ ਹੋ ਜਾਊਗਾ, ਫਿਰ ਇਹਦੇ ਬਣਾਉਂਗੇ ਪੇੜੇ ਛੋਟੇ ਛੋਟੇ।
ਤੇ ਉਹ ਵੀ ਅੱਗੇ ਤੁਹਾਨੂੰ ਦਿਖਾਉਂਦੇ ਹਾਂ ਕਿਵੇਂ ਬਣਾਉਂਦੇ ਨੇ ਇਹ। ਤੇ ਇਹਨਾਂ ਨੂੰ ਕੱਢ ਲੈਣ ਦਿਓ ਇੱਕ ਵਾਰੀ। ਚਲੋ, ਪੇੜਿਆਂ ਨੂੰ ਵੱਟਣ ਦਾ ਪ੍ਰੋਸੈਸ ਕੀ ਆ, ਐਦਾਂ ਤੁਸੀਂ ਹੱਥ 'ਤੇ ਲੈਣਾ, ਨਾਲ ਰੱਖ ਲੈਣੇ, ਥੋੜ੍ਹਾ ਜਿਹਾ ਘੀ ਪਾ ਲੈਣਾ, ਆਪਣੇ ਹੱਥਾਂ ਨਾਲ ਲਾ ਲੈਣਾ ਘੀ, ਕਿਉਂਕਿ ਫਿਰ ਨਾਲ ਨਾਲ ਹੱਥਾਂ 'ਤੇ ਚਿਪਕਦਾ ਨਹੀਂ, ਠੀਕ ਆ। ਇੱਦਾਂ ਤੁਸੀਂ ਇਹ ਪੇੜੇ ਲੱਡੂਆਂ ਜਿਹੇ ਵਾਂਗੂ ਵੱਟ ਕੇ ਉੱਪਰ ਹਲਕਾ ਜਿਹਾ ਹੱਥ ਲਾ ਕੇ ਇਹਨੂੰ ਰੱਖ ਦੇਣਾ ਤੇ ਨਾਲ ਦੀ ਨਾਲ ਮੀਤ ਲਾਈ ਇਹਦੇ ਉੱਪਰ ਬਦਾਮ। ਕਿਆ ਹੀ ਬਾਤ ਹੈ, ਕਿਆ ਹੀ ਬਾਤ ਹੈ ਮਿੱਤਰੋ, ਚੈੱਕ ਕਰੋ, ਹੈ ਕੋਈ ਗੱਲਬਾਤ ਆ? ਦੇਖੋ ਇਹ ਚੀਜ਼ਾਂ ਬੱਬੇ ਜਿਹੜੀ ਬਾਜ਼ਾਰ ਤੁਸੀਂ ਲੈਣ ਜਾਓ, ਮੇਰੇ ਹਿਸਾਬ ਨਾਲ 300-400 ਰੁਪਏ ਕਿਲੋ ਮਿਲਦੇ ਨੇ ਬੇਸਣ ਦੇ ਪੇੜੇ, ਹਨਾ? ਐਦਾਂ ਹੀ ਹੈ ਮਨ?
ਹਾਂਜੀ ਹਾਂਜੀ।
ਹੈ ਮੰਮੀ, ਇੰਨਾ ਹੀ ਰੇਟ ਹੋਣਾ?
ਹੋਊਗਾ ਆਰਾਮ ਨਾਲ।
ਆਰਾਮ ਨਾਲ ਇੰਨਾ ਰੇਟ ਹੋਊਗਾ। ਤੇ ਮਿੱਤਰੋ ਦੇਖ ਲਓ, ਜੇ ਆਪਾਂ ਘਰੇ ਬਣਾਈਏ, ਲੱਗਿਆ ਕੋਈ ਟਾਈਮ, ਪਰ ਐ ਯਾਰ ਥੋੜੀ ਮਿਹਨਤ ਆ, ਮਿਹਨਤ ਕਰਕੇ ਥੋੜੀ ਗਰਮੀ ਵੀ ਝੱਲਣੀ ਪੈਂਦੀ ਹੈ, ਹੈ ਮਨ? ਐਦਾਂ ਹੀ ਹੈ ਨਾ ਗੱਲ?
ਮਿਹਨਤ ਕਰਨੀ ਪੈਂਦੀ ਹੈ, ਕੋਈ ਨਾ ਬਣ ਤਾਂ ਹਰ ਚੀਜ਼ ਜਾਂਦੀ ਹੀ ਹੈ ਘਰੇ।
ਹਾਂ, ਤੇ ਦੇਖ ਲਓ ਤੁਸੀਂ, ਜੇ ਆਪਾਂ ਹੁਣ ਇਹਦਾ ਵੇਟ ਕਰੀਏ ਵੀ ਜੇ ਆਪਾਂ ਬਣਾ ਰਹੇ ਹਾਂ ਹੁਣ, ਇਹ ਘੱਟੋ ਘੱਟ ਵੀ ਕਿਲੋ ਦੇ ਕਰੀਬ ਦਾ ਹੋਊਗਾ, ਕਿਲੋ ਤੋਂ ਵੱਧ ਹੋਊਗਾ, ਘੱਟ ਨਹੀਂ ਹੋ ਸਕਦਾ, ਹਨਾ?
ਕਿਲੋ ਤੋਂ ਜ਼ਿਆਦਾ ਹੀ ਹੈ।
ਹਾਂ, ਕਿਲੋ ਤੋਂ ਜ਼ਿਆਦਾ ਹੀ ਹੋਊਗਾ। ਤੇ ਦੇਖਿਆ ਜਾਵੇ ਤਾਂ ਇਹਨੂੰ ਬਣਾਉਣ ਲੱਗੇ ਆਪਾਂ ਨੂੰ ਟਾਈਮ ਲੱਗਿਆ ਹੋਊਗਾ ਮੇਰੇ ਹਿਸਾਬ ਨਾਲ। ਟਾਈਮ ਤਾਂ ਦੇਖੋ ਯਾਰ ਲੱਗਿਆ ਹੀ ਆ, ਘੰਟਾ ਡੇਢ ਘੰਟਾ ਹੋਊਗਾ ਸਾਨੂੰ ਲੱਗਿਆ ਨੂੰ। ਮਿਹਨਤ ਤਾਂ ਲੱਗਦੀ ਆ, ਸਾਰੀ ਚੀਜ਼ਾਂ ਤਿਆਰ ਕਰਨੀਆਂ ਪੈਂਦੀਆਂ ਨੇ, ਪ੍ਰੋਸੈਸ ਹੈ ਨਾ ਕਿਵੇਂ ਕਿਵੇਂ ਹੁੰਦਾ ਸਾਰਾ ਤੁਹਾਨੂੰ ਦੱਸਣਾ ਵੀ ਆ। ਤੇ ਆਪਣੇ ਘਰੇ ਬਣਾਓ ਤੇ ਖਾਓ ਯਾਰ, ਬਹੁਤ ਵਧੀਆ ਚੀਜ਼ ਆ। ਨਾਲ ਦੀ ਨਾਲ ਮੀਤ ਨੇ ਦੇਖੋ ਬਦਾਮ ਲਾਈ ਜਾਂਦੇ ਆ, ਮੰਮੀ ਵੱਟੀ ਜਾਂਦੇ ਨੇ। ਲੁੱਕ ਚੈੱਕ ਕਰੋ ਤੁਸੀਂ, ਕਿਉਂ ਝਲਕਦਾ ਵੀ ਦੇਸੀ ਘੀ ਪੂਰਾ। ਨਾਲੇ ਉਹ ਪਤਾ ਨਹੀਂ ਯਾਰ ਘੀ ਮਨ ਕਿਹੋ ਜਿਹਾ ਯੂਜ਼ ਕਰਦੇ ਹੋਣਗੇ ਯਾਰ, ਦੇਸੀ ਘੀ ਤਾਂ ਨਹੀਂ ਪਾਉਂਦੇ ਹੋਣੇ ਯਾਰ ਉਹ,
ਸਮੈਲ ਨਾਲ
ਡਾਲਡੇ ਦੇ
ਹੈ ਮੰਮੀ?
ਡਾਲਡੇ ਦੇ ਬਣਾਉਂਦੇ ਨੇ ਉਹ ਤਾਂ।
ਡਾਲਡੇ ਦੇ ਹੁੰਦੇ।
ਹਾਂ, ਤੇ ਉਹ ਡਾਲਡੇ ਦੇ ਹੁੰਦੇ ਨੇ ਮਿੱਤਰੋ। ਮੈਂ ਆਪਣੇ ਕਨੀ ਬੈਕ ਕੈਮਰਾ ਤਾਂ ਨਹੀਂ ਕਰ ਰਿਹਾ, ਮੇਰੇ ਟੀ-ਸ਼ਰਟ ਨਹੀਂ ਪਾਈ ਹੋਈ। ਤੇ ਬਾਕੀ ਇਹਨਾਂ ਨੇ ਜਿੱਦਾਂ ਦੇਖੋ ਦੇਸੀ ਘੀ ਵਾਲੇ ਬਣਾਏ ਨੇ ਤੇ ਆਪਣੇ ਘਰ ਦੀ ਚੀਜ਼ ਆ, ਦੇਸੀ ਘੀ ਆਪਣੇ ਘਰ ਦਾ ਖਾਓ, ਹੈਲਥੀ ਹੈ ਨਾ, ਵਧੀਆ ਚੀਜ਼ਾਂ। ਤੁਹਾਡੇ ਲਈ ਰੈਸਪੀ ਮੰਮੀ ਤੇ ਮੀ ਦੋਨੇ ਜਣੇ ਆਪਣੇ ਤੁਹਾਡੇ ਲਈ ਰੈਸਪੀ ਲੈ ਕੇ ਆਉਂਦੇ ਨੇ। ਆਪਣੇ ਘਰੇ ਬਣਾਓ, ਆਪਣਾ ਬੱਚੇ ਖੁਸ਼ ਰਹਿਣ, ਤੁਸੀਂ ਖੁਸ਼ ਰਹੋ, ਸਾਰੇ ਜਣੇ ਆਪਣੇ ਘਰੇ ਟਰਾਈ ਕਰਿਆ ਕਰੋ ਜ਼ਰੂਰ ਯਾਰ, ਵਧੀਆ ਵਧੀਆ ਡਿਸ਼ਾਂ। ਤੇ ਚੈੱਕ ਕਰੋ, ਦੇਖੋ ਬਣਾਉਣ ਦਾ ਪ੍ਰੋਸੈਸ। ਬਸ ਕੁਛ ਨਹੀਂ, ਇੱਕ ਵਾਰ ਹੱਥਾਂ ਨੂੰ ਘੀ ਲਾ ਲੈਣਾ, ਇੱਦਾਂ ਲੱਡੂਆਂ ਜਿਵੇਂ ਵਾਂਗੂ ਉਹਨੂੰ ਘੁਮਾਈ ਜਾਣਾ ਹੱਥ ਤੇ। ਘੁਮਾਉਣ ਤੋਂ ਬਾਅਦ ਹਲਕਾ ਜਿਹਾ ਦੇਖੋ ਇੱਦਾਂ ਉੱਪਰ ਮਾੜਾ ਜਿਹਾ ਕਰ ਦੇਣਾ ਪ੍ਰੈਸ। ਉਸ ਤੋਂ ਬਾਅਦ ਰੱਖ ਦੇਣਾ ਇਹਨੂੰ ਥਾਲੀ 'ਚ ਤੇ ਫਿਰ ਉੱਪਰ ਲਾਓ ਇੱਕ ਡੈਕੋਰੇਸ਼ਨ ਵਾਸਤੇ ਬਦਾਮ। ਚੈੱਕ ਕਰੋ ਲੁੱਕ। ਹੁਣ ਤੁਹਾਨੂੰ ਇੱਕ ਵਾਰ ਖਾ ਕੇ ਦਿਖਾਵਾਂਗੇ ਤੁਹਾਨੂੰ। ਠੀਕ ਹੈ ਜੀ, ਬਣਾਓ, ਫਿਰ ਮਿਲਦੇ ਆ ਸਾਰੇ। ਬਣ ਗਿਆ
ਜੇ ਲੋ।
ਕਿਆ ਹੀ ਬਾਤਾਂ ਨੇ ਮਿੱਤਰੋ, ਚੈੱਕ ਕਰੋ ਯਾਰ ਲੁੱਕ ਸੀਰੀਅਸਲੀ। ਤੁਸੀਂ ਇੱਧਰ ਆ ਜਾਓ, ਪਿਛਲੀ ਸਾਈਡ ਆ ਜਾਓ। ਬਾਕੀ ਇੱਕ ਵਾਰ ਪਹਿਲਾਂ ਲੁੱਕ ਦਿਖਾ ਦਿਓ। ਸੌਰੀ ਸੌਰੀ ਸੌਰੀ। ਚੈੱਕ ਕਰੋ ਮਿੱਤਰੋ, ਕਿਉਂ ਦੇਸੀ ਘੀ, ਦੇਸੀ ਘੀ, ਦੇਸੀ ਘੀ, ਦੇਸੀ ਘੀ, ਨਾਲੇ ਹੈਲਥੀ, ਨਾਲੇ ਘਰੇ ਬਣੇ ਹੋਏ,
ਨਾਲੇ ਵਧੀਆ ਤੇ ਸਵਾਦਿਸ਼ਟ।
ਜੇ ਕਿਸੇ ਨੇ ਖਾਣੇ ਹੋਣ ਮਿੱਤਰੋ, ਸਾਨੂੰ 500 ਰੁਪਏ ਭੇਜ ਦਿਓ, ਅਸੀਂ ਤੁਹਾਨੂੰ ਡੱਬਾ ਪਾ ਕੇ ਦੇ ਦਾਂਗੇ ਤੁਹਾਨੂੰ।
ਕੋਰੀਅਰ ਕਰਕੇ ਭੇਜ ਦਾਂਗੇ ਅਸੀਂ ਤੁਹਾਡੇ ਐਡਰੈਸ
ਤੇ ਤੇ ਇਹ ਰਿਹਾ ਮਜ਼ਾਕ ਮਿੱਤਰੋ, ਸੀਰੀਅਸਲੀ ਮੈਂ ਤੁਹਾਨੂੰ ਇੱਕ ਗੱਲ ਦੱਸਣਾ ਚਾਹੁੰਦਾ, ਕਦੇ ਵੀ ਜੇ ਤੁਸੀਂ ਕੋਈ ਚੀਜ਼ ਬਾਹਰੋਂ ਲੈਣ ਚੱਲੇ ਹੋ ਯਾਰ, ਇੱਕ ਵਾਰੀ ਤੁਸੀਂ ਉਹਨੂੰ ਘਰੇ ਟਰਾਈ ਕਰੋ। ਅਸੀਂ ਤੁਹਾਡੇ ਨਾਲ ਹਰ ਇੱਕ ਰੈਸਪੀ ਸ਼ੇਅਰ ਕਰਦੇ ਹਾਂ ਤੇ ਤੁਸੀਂ ਮਤਲਬ ਕੁਝ ਸੋਚ ਰਹੇ ਹੋ ਘਰੇ ਬਣਾਉਣ ਦਾ ਜਾਂ ਕੁਝ ਖਾਣ ਦਾ, ਇੱਕ ਵਾਰੀ ਸਾਡੇ ਚੈਨਲ ਤੇ ਜਾਓ, ਵੀਡੀਓ ਓਪਨ ਕਰੋ, ਪ੍ਰੋਪਰ ਪਲੇਲਿਸਟ ਤੇ ਨੀਚੇ ਨੀਚੇ ਸਕਰੋਲ ਕਰੋ, ਤੁਸੀਂ ਜਾ ਕੇ ਦੇਖੋਗੇ ਤੁਹਾਨੂੰ ਸਾਰੀਆਂ ਆਲਮੋਸਟ ਮੇਰੇ ਹਿਸਾਬ ਨਾਲ ਕੁਝ ਕੁ ਰੈਸਪੀਆਂ ਹੋਣਗੀਆਂ, ਜਿਹੜੀ ਨਹੀਂ ਹੋਣਗੀਆਂ ਉਹ ਵੀ ਤੁਹਾਨੂੰ ਬਹੁਤ ਜਲਦੀ ਅੱਜ ਮਿਲ ਜਾਣਗੀਆਂ।
ਕਰੋ।
ਤੇ ਜਾਓ ਸਕਰੋਲ ਕਰੋ, ਨਵੀਆਂ ਨਵੀਆਂ ਵੀਡੀਓ ਦੇਖੋ ਤੇ ਆਪਣੇ ਘਰੇ ਜ਼ਰੂਰ ਟਰਾਈ ਕਰੋ।
ਰੈਸਪੀਜ਼ ਦੇਖੋ ਤੇ ਆਪਣੇ ਘਰੇ ਟਰਾਈ ਕਰੋ ਉਹਨਾਂ ਨੂੰ।
ਇੱਕ ਮਿੰਟ, ਤੇ ਆਪਣੇ ਘਰੇ ਜਾ ਕੇ ਜ਼ਰੂਰ ਟਰਾਈ ਕਰੋ। ਤੇ ਹੁਣ ਇਹਨਾਂ ਨੇ, ਮੈਂ ਇਹਨਾਂ ਨੂੰ ਕਿਹਾ ਸੀ ਕਿ ਮੇਰਾ ਬੇਸਣ ਵਾਲਾ ਕੁਝ ਖਾਣ ਨੂੰ ਦਿਲ ਕਰਦਾ, ਮੈਂ ਕਿਹਾ ਕੜਾਹ ਮੈਂ ਖਾਣਾ ਨਹੀਂ, ਇਹਨਾਂ ਨੇ ਮੈਨੂੰ ਬੇਸਣ ਦੇ ਪੇੜੇ ਯਾਰ, ਬਟ ਮਿਹਨਤ ਤੇ ਲੱਗਦੀ ਆ, ਘੰਟਾ ਡੇਢ ਘੰਟਾ ਲੱਗਿਆ, ਮੰਮੀ ਤੇ ਮੈਂ ਦੋਨੇ ਜਣੇ ਲੱਗੇ ਹੋਏ ਸੀਗੇ।
ਕੋਈ ਗੱਲ ਨਹੀਂ, ਮਿਹਨਤ ਲੱਗਦੀ ਹੈ, ਪਰ ਆਪਣੇ ਹੱਥਾਂ ਨਾਲ ਜਿਹੜੀ ਚੀਜ਼ ਬਣਦੀ ਹੈ ਨਾ, ਉਹਦਾ ਇੱਕ ਅਲੱਗ ਹੀ ਟੇਸਟ ਆ, ਅਲੱਗ ਹੀ ਉਹਦਾ ਮਤਲਬ ਹੁੰਦਾ ਅੰਦਾਜ਼ ਵੀ।
ਬਿਲਕੁਲ
ਮੰਨ ਲਓ ਇਹ ਚੀਜ਼ ਮਤਲਬ ਇੱਕ ਤਾਂ ਆਪਣੇ ਹੱਥਾਂ ਨਾਲ ਸਾਫ਼ ਸੁਥਰੀ ਬਣੀ ਹੈ, ਉੱਪਰੋਂ ਸਵਾਦ ਇੰਨੀ ਬਣ ਜਾਂਦੀ ਹੈ ਵੀ ਆਪਾਂ ਨੂੰ ਤਸੱਲੀ ਹੁੰਦੀ ਹੈ ਆਪਣੀ ਅੱਖਾਂ ਨੂੰ ਵੀ ਆਪਾਂ ਸਾਫ਼ ਸੁਥਰੀ ਚੀਜ਼, ਆਪਾਂ ਨੂੰ ਕੋਈ ਬਿਮਾਰੀ ਨਹੀਂ ਲਾਊਗੀ ਤੇ ਆਪਾਂ ਬਿਲਕੁਲ ਵਧੀਆ ਖਾਵਾਂਗੇ ਆਪਾਂ।
ਬਿਲਕੁਲ ਬਿਲਕੁਲ। ਤੇ ਨਾਲੇ ਸਭ ਤੋਂ ਵੱਡੀ ਗੱਲ ਕੀ ਹੁੰਦਾ ਕਿ ਜੇ ਜਿਹੜਾ ਮਤਲਬ ਰਿਫਾਈਨਡ ਜਾਂ ਕੁਝ ਹੋਰ ਹੁੰਦਾ ਖਾਣਾ, ਕਿਉਂਕਿ ਯਾਰ ਬਿਮਾਰੀਆਂ ਦਾ ਘਰ ਹੁੰਦਾ ਤੇ ਆਪਾਂ
ਉਹ ਬਿਮਾਰੀਆਂ ਲੱਗਦੀਆਂ ਨੇ ਉਹ ਘੀਆਂ ਨਾਲ। ਆਪਾਂ ਸ਼ਹਿਰੋਂ ਮਠਿਆਈਆਂ ਲਈ ਤਾਂ ਬੜੀਆਂ ਆਉਂਦੇ ਆ, ਖਾ ਵੀ ਸਵਾਦ ਸਵਾਦ ਚ ਲੈਂਦੇ ਆ, ਪਰ ਬਾਅਦ ਚੋਂ ਆਪਾਂ ਨੂੰ ਕਿਤੇ ਨਾ ਕਿਤੇ ਆਪਣਾ ਗਲਾ ਖਰਾਬ, ਕੋਈ ਨਾ ਕੋਈ ਦਿੱਕਤ ਪਰੇਸ਼ਾਨੀ ਆਪਾਂ ਨੂੰ ਹੋ ਜਾਂਦੀ ਹੈ।
ਹਾਂ ਬਿਲਕੁਲ ਹਾਂ ਬਿਲਕੁਲ ਤੇ ਬਿਲਕੁਲ
ਇਸ ਕਰਕੇ ਥੋੜੀ ਜਿਹੀ ਮਿਹਨਤ ਕਰਿਆ ਕਰੋ, ਘਰੇ ਹੀ ਕੋਸ਼ਿਸ਼ ਕਰਿਆ ਕਰੋ ਵੀ ਥੋੜਾ ਜਿਹਾ ਸਮਾਨ ਲੱਗਦਾ ਤੇ ਟਾਈਮ ਲੱਗਦਾ, ਥੋੜਾ ਜਿਹਾ ਮਿਹਨਤ ਕਰਨੀ ਪੈਂਦੀ ਹੈ, ਬਣ ਤਾਂ ਸਾਰਾ ਕੁਝ ਘਰੇ ਹੀ ਜਾਂਦਾ ਆਪਣੇ।
ਕੁਝ ਵੀ ਨਹੀਂ ਯਾਰ, ਇੰਨਾ ਕੁ ਆਪਣੇ ਘਰੇ ਸਾਰਾ ਸਮਾਨ ਪਿਆ ਹੁੰਦਾ। ਬਿਲਕੁਲ ਹਾਂ, ਘਰੇ ਜਾਂਦਾ। ਤੇ ਇੱਕ ਹੋਰ ਚੀਜ਼, ਮਿਸ਼ਰੀ ਨਹੀਂ ਹੈਗੀ ਯਾਰ, ਤੁਸੀਂ ਚੀਨੀ ਪਾ ਲਓ, ਕੁਝ ਵੀ ਪਾ ਲਓ, ਕੋਈ ਦਿੱਕਤ ਨਹੀਂ।
ਚੀਨੀ ਪਾ ਲਓ, ਚੀਨੀ ਦਾ ਬੂਰਾ ਬਣਾ ਲਓ, ਸ਼ੱਕਰ ਵੀ ਪਾ ਸਕਦੇ ਹਾਂ ਆਪਾਂ, ਜੋ ਟੇਸਟ ਦੇ ਅਕੋਰਡਿੰਗ ਤੁਹਾਨੂੰ ਵਧੀਆ ਲੱਗਦਾ।
ਬਾਕੀ ਬਣ ਸ਼ੱਕਰ ਪਾ ਲਓ, ਸ਼ੱਕਰ ਪਾ ਲਓ, ਹਾਂ ਜੋ ਤੁਹਾਡਾ ਦਿਲ ਕਰੇ ਉਹ ਪਾ ਲਓ। ਤੇ ਬਾਕੀ ਮਿੱਤਰੋ ਮਿਲਦੇ ਆ ਕਿਸੇ ਨਵੇਂ ਵਲੌਗ 'ਚ। Till then bye bye, take care, have a nice day. ਤੇ ਵਲੌਗ ਨੂੰ ਕਰ ਦਿਓ ਸਪੋਰਟ ਤੇ ਵੀਡੀਓ ਨੂੰ
ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਵੀਡੀਓ ਨੂੰ ਕਰਿਓ ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੁਹਾਨੂੰ ਸਾਡੀਆਂ ਵੀਡੀਓਜ਼ ਕਿੱਦਾਂ ਵਧੀਆ ਲੱਗਦੀਆਂ ਨੇ।
ਤੁਹਾਨੂੰ ਸਾਡੀ ਰੈਸਿਪੀ ਕਿਵੇਂ ਲੱਗੇ। ਤੇ ਬਾਕੀ ਮੈਂ ਤੁਹਾਨੂੰ ਬਾਰ-ਬਾਰ ਕਹੀ ਜਾਂਦਾ, ਇੱਕ ਵਾਰ ਵੀਡੀਓ ਆਪਣਾ ਜਾ ਕੇ ਚੈਨਲ ਓਪਨ ਕਰਿਓ, ਸਕਰੋਲ ਕਰਿਓ, ਤੁਹਾਨੂੰ ਮੋਸਟ ਮੇਰੇ ਹਿਸਾਬ ਨਾਲ ਮੋਸਟਲੀ ਤੁਹਾਨੂੰ ਸਾਰੀਆਂ ਵੀਡੀਓ ਦੇਖਣ ਨੂੰ ਮਿਲ ਜਾਣਗੀਆਂ ਰੈਸਪੀ ਵਾਲੀਆਂ।
ਹਾਂਜੀ ਹਾਂਜੀ,
ਤੁਸੀਂ ਆਪਣੇ ਘਰੇ ਜ਼ਰੂਰ ਟਰਾਈ ਕਰਿਆ ਕਰੋ। Thank you so much ਤੇ ਵੀਡੀਓ ਨੂੰ ਪਿਆਰ ਦੇਣ ਲਈ thank you so much. Video like, comment, share, channel subscribe ਜ਼ਰੂਰ ਕਰ ਦਿਓ ਤੇ ਮਿਲਦੇ ਕਿਸੇ ਨਵੇਂ ਵਲੋਗ ਚ। Till then bye bye, take care, have a nice day, bye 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 bye.
bye bye
ਤੇ ਫਾਈਨਲ ਲੁੱਕ ਚੈੱਕ ਕਰ ਲਓ ਅਗੇਨ। ਬਾਏ ਮੀਤ, ਬਾਏ।
ਬਾਏ ਬਾਏ।
ਉਹਦਾ ਐਂਡ ਕਰਤਾ ਸੀ ਬਟ ਮੀਤ ਪਾ ਕੇ ਲਿਆਈ ਆਪਣੇ ਪੇੜੇ। ਵਲੌਗ ਆਪਾਂ ਐਂਡ ਕਰਤਾ ਸੀ, ਬਟ ਤੁਹਾਨੂੰ ਇਹ ਚੀਜ਼ ਦਿਖਾਣੀ ਸੀ, ਪੇੜੇ ਬਹੁਤ ਸਵਾਦ ਬਣੇ ਨੇ। ਮੀਤ ਤਾਂ ਲੱਗੇ ਹੀ ਆ ਗੇੜੇ ਦੇਣ। ਦੇਖ ਲਓ ਤੁਸੀਂ, ਚੈੱਕ ਕਰੋ, ਇੱਕ ਮੈਂ ਲਿਆ, 1 2 3 4 5, ਇੱਕ ਮੈਂ ਲਿਆ, 4 ਮੀਤ ਨੇ ਖਾ ਲਏ। ਘੈਂਟ ਬਣੇ ਨੇ ਨਾ?
ਚਾਰ ਨਹੀਂ ਖਾਏ ਮੈਂ, ਤਿੰਨ ਖਾਏ ਨੇ, ਅੱਧਾ ਮੰਮੀ ਵਾਲਾ ਪਿਆ।
ਹਾਂ, ਓਕੇ, ਤਿੰਨ ਖਾਏ ਨੇ। ਠੀਕ ਹੈ ਮਿੱਤਰ, ਮਿਲਦੇ ਹਾਂ ਕਿਸੇ ਨੈਕਸਟ ਵਲੌਗ ਚ। Then bye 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 bye.